ਚਿੱਠੀ ਲਿਖੇ ਸਿੰਘ ਬੋਤਾ, ਹੱਥ ਸੋ ਸੋਟਾ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੀਂ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈ ਸਿੰਘ ਬੋਤਾ। ਇਹ ਸਿੰਘ ਕਿੱਥੋਂ ਆ ਗਏ? ਉਹ ਦੂਸਰਾ ਕਹਿੰਦਾ, ਇਹ ਸਿੰਘ ਨਹੀਂ, ਇਹ ਤੇ ਕੋਈ ਗਿੱਦੀ ਫੌਜਾਂ ਨੇ ਜਾਂ ਤੇ ਕੋਈ ਗਿੱਦੜ ਹੈ, ਗਿੱਦੜਾਂ ਵਾਲੇ ਇਹਨਾਂ ਨੇ ਭੇਸ ਧਾਰਨ ਕੀਤੇ, ਇਹਨਾਂ ਨੇ ਭੇਖ ਧਾਰਨ ਕੀਤੇ, ਸਿੰਘ ਨਹੀਂ। ਤੇ ਉਹ ਫਿਰ ਜੰਗਲ ਦੇ ਵਿੱਚੋਂ ਬਾਹਰ ਨਿਕਲ ਕਰਕੇ ਰਸਤੇ ਤੇ ਆਏ ਤੇ ਉਹਨਾਂ ਨੇ ਇੱਥੇ ਨਾਕਾਬੰਦੀ ਕਰ ਦਿੱਤੀ। ਕਹਿੰਦੇ ਜਿਹੜਾ ਇੱਥੋਂ ਲੰਘੇਗਾ ਉਹ ਟੈਕਸ ਦੇ ਕਰਕੇ ਜਾਵੇਗਾ। ਤੇ ਫਿਰ ਇਸ ਥਾਂ ਤੇ ਉਹਨਾਂ ਨੇ ਨਾਕਾਬੰਦੀ ਕਰ ਦਿੱਤੀ। 10-12 ਦਿਨ ਜਿਹੜਾ ਟੈਕਸ ਉਗਰਾਉਂਦੇ ਸਨ। ਤੇ ਜਿਹੜਾ ਕੋਈ ਪੁੱਛਦਾ, ਕਹਿੰਦੇ ਇਹ ਖਾਲਸਾ ਰਾਜ ਆ, ਤੇ ਉਹ ਜਿਹੜਾ ਸਰਕਾਰ ਉਹ ਟੈਕਸ ਉਗਰਾਉਂਦੀ ਹੈ। ਤੇ ਕਹਿੰਦੇ ਖਾਲਸਾ ਰਾਜ ਹੈ, ਸਾਡੀ ਸਰਕਾਰ ਹੈ ਤੇ ਸਾਨੂੰ ਟੈਕਸ ਦੇ ਕਰਕੇ ਰਾਹ ਥਾਣੀ ਲੰਘੋ। ਤੇ ਤਦੋਂ 10-12 ਦਿਨ ਤਕਰੀਬਨ baba bota singh, baba Garja Singh ji ਇਸ ਸਥਾਨ ਤੇ ਟੈਕਸ ਜਿਹੜਾ ਸੀ ਉਹ ਲੈਂਦੇ ਰਹੇ ਮੁਗਲਾਂ ਤੋਂ ਲੰਘਦਿਆਂ ਆਉਂਦਿਆਂ, ਤੇ ਨਾਲੇ ਉਹਨਾਂ ਦੀਆਂ ਲਕੀਰਾਂ ਕਢਾਉਂਦੇ, ਨਾਲੇ ਉਹਨਾਂ ਨੂੰ ਝੁਕਾ ਕਰਕੇ, ਕਹਿੰਦੇ ਜਿਹੜੀਆਂ ਟੋਪੀਆਂ ਪਾਈਆਂ ਹੁੰਦੀਆਂ ਸੀ ਨਾ, ਟੋਪੀਆਂ ਲੁਹਾ ਦਿੰਦੇ, ਕਹਿੰਦੇ ਟੋਪੀਆਂ ਲਾਹ ਕਰਕੇ ਤੇ ਥੱਲੇ ਪੈਸੇ ਰੱਖ ਕੇ ਜਾਓ। ਜਿਹੜੇ ਲੰਘਿਆ ਕਰਦੇ ਸਨ ਨਾ, ਜਿਨ੍ਹਾਂ ਨੇ ਚਿੱਠੀ ਦਿੱਤੀ ਅਗਾੜੀ, ਉਹਨਾਂ ਨੂੰ ਉਹਨੇ ਪੁੱਛਿਆ ਵੀ, ਕਹਿੰਦੇ ਕਿੰਨੇ ਕੁ ਜਾਣੇ ਨੇ ਉਹ? ਕਹਿੰਦੇ ਦੋ ਹੀ ਹੈ ਜੀ। ਜਦੋਂ ਇਸ ਤਰ੍ਹਾਂ ਫਿਰ ਆਖਿਆ ਵੀ ਦੋ ਹੀ ਹੈ, ਫਿਰ ਉਹਨਾਂ ਨੂੰ ਹੋਰ ਥੋੜ੍ਹਾ ਹੋਇਆ ਕਿ ਸ਼ਰਮਸ਼ਾਰ ਵਾਲੀ ਗੱਲ ਹੈ ਕਿ ਦੋ ਜਾਣੇ ਮੌਕੇ ਦੀ ਹਕੂਮਤ ਨੂੰ ਵੰਗਾਰ ਪਾ ਰਹੇ। ਸਤਿਗੁਰੂ ਨੇ ਬਚਨ ਲਿਖੇ ਹੈ ਨਾ, ਉਹ ਫਿਰ ਸਿੰਘਾਂ ਨੇ ਕਰਕੇ ਵਿਖਾਏ ਹੈ ਕਿ ਜੇ 1.25 ਲੱਖ ਨਾਲ ਮੁਕਾਬਲਾ ਜੇ ਸਤਿਗੁਰੂ ਨੇ ਆਖਿਆ ਵੀ ਮੈਂ ਕਰਾ ਸਕਦਾ, ਤੇ ਉਹ ਇਹਨਾਂ ਵਰਗਿਆਂ ਮਹਾਂਪੁਰਸ਼ਾਂ ਨੇ ਕਰਕੇ ਵਿਖਾਇਆ ਹੈ। ਤਕਰੀਬਨ 1796 ਈਸਵੀ ਦੀ ਗੱਲ ਹੈ, ਜਦੋਂ ਭਾਈ ਮਨੀ ਸਿੰਘ ਦੀ ਸ਼ਹੀਦੀ ਹੋਈ ਸੀ, ਤਦੋਂ ਤਿੰਨਾਂ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਜਿਹੜੇ ਸਮੁੱਚੇ ਸਿੰਘ ਸਨ, ਉਹ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਆਏ। ਤੇ ਬਾਬਾ ਦੀਪ ਸਿੰਘ ਜੀ ਦੀ ਜਦੋਂ ਸ਼ਹੀਦੀ ਹੋ ਗਈ, ਤੇ ਉਸ ਤੋਂ ਬਾਅਦ ਜਿਹੜੇ ਸਿੰਘ ਸਨ, ਜਿਹੜੇ ਬਚੇ ਸਿੰਘ, ਤੇ ਉਹ ਵੱਖ-ਵੱਖ ਟਿਕਾਣਿਆਂ ਤੇ ਖਿੱਲਰ ਗਏ, ਕਿਉਂਕਿ ਜਿਹੜੀਆਂ ਉਸ ਵੇਲੇ ਫੌਜਾਂ ਸਨ, ਮੁਗਲ ਫੌਜਾਂ, ਸਿੰਘਾਂ ਨੂੰ ਲੱਭ-ਲੱਭ ਕੇ ਉਹਨਾਂ ਨੂੰ ਸ਼ਹੀਦ ਕਰਦੀਆਂ ਸਨ। ਤੇ ਤਦੋਂ baba bota singh ਤੇ baba garja Singh ji, ਇਹ ਜਿਹੜਾ ਤਰਨਤਾਰਨ ਏਰੀਆ, ਇਹ ਜੰਗਲ ਏਰੀਆ ਹੋਇਆ ਕਰਦਾ ਸੀ।
ਜਿਹੜਾ ਮਜ਼ਹਬ ਸੀਗਾ।
ਹਾਂ, ਇਹ ਜਿਹੜਾ ਸਾਰਾ ਸਥਾਨ ਹੈ, ਜੰਗਲ ਵਾਲਾ ਥਾਂ ਸੀ। ਤੇ ਤਦੋਂ baba bota singh ਤੇ baba garja Singh ji ਇਸ ਸਥਾਨ ਤੇ ਬੈਠੇ ਹੋਏ ਸਨ। ਤੇ ਜਿਹੜੀਆਂ ਮੁਗਲ ਫੌਜਾਂ ਵਾ, ਕਿਉਂਕਿ ਇਹ ਜਿਹੜਾ ਰਸਤਾ ਏ, ਇਹ ਬਹੁਤ ਪੁਰਾਤਨ ਰਸਤਾ ਏ ਅਟਾਰੀ ਤੋਂ ਲਾਹੌਰ ਵਾਸਤੇ, ਤੇ ਫਿਰ ਇਸ ਤਰ੍ਹਾਂ ਤਰਨਤਾਰਨ ਨੂੰ ਅੱਗੇ ਨਿਕਲ ਜਾਂਦਾ ਦਿੱਲੀ ਵੱਲ ਨੂੰ। ਤੇ ਇਸ ਰਸਤੇ ਤੇ ਉਹ ਜਿਹੜੀਆਂ ਮੁਗਲ ਫੌਜਾਂ ਲੰਘਿਆ ਕਰਦੀਆਂ ਸਨ ਵਪਾਰ ਤੌਰ ਤੇ ਜਾਂ ਫਿਰ ਹੋਰ ਕਿਸੇ ਕੰਮ ਕਾਰ ਕਰਨ ਵਾਸਤੇ, ਤੇ ਤਦੋਂ ਜਿਹੜਾ baba bota singh ਤੇ baba garja Singh ji ਇਸ ਥਾਂ ਤੇ ਬੈਠੇ ਤੇ ਮੁਗਲ ਜਿਹੜੇ ਹਾਕਮ ਸਨ ਉਹ ਲੰਘ ਰਹੇ ਸਨ। ਤੇ ਉਹਨਾਂ ਦੀ ਜਿਹੜੀ ਨਜ਼ਰ ਸੀ ਉਹ ਬਾਬੇ ਬੋਤਾ ਸਿੰਘ, baba garja Singh ਤੇ ਬੈਠਿਆਂ ਹੋਇਆਂ ਪਈ। ਉਹ ਜਦੋਂ ਇਸ ਤਰ੍ਹਾਂ ਉਹਨਾਂ ਦੀ ਨਜ਼ਰ ਪਈ ਹੈ ਤੇ ਆਪਸ ਦੇ ਵਿੱਚ ਉਹ ਗੱਲਾਂ ਕਰਦੇ ਨੇ, ਇੱਕ ਮੁਗਲ ਦੂਜੇ ਨੂੰ ਦੱਸਦਾ, ਕਹਿੰਦਾ ਇਹ ਸਿੰਘ ਕਿੱਥੋਂ ਆ ਗਏ? ਉਹ ਦੂਸਰਾ ਕਹਿੰਦਾ ਇਹ ਸਿੰਘ ਨਹੀਂ, ਇਹ ਤੇ ਕੋਈ ਗਿੱਦੀ ਫੌਜਾਂ ਨੇ ਜਾਂ ਤੇ ਕੋਈ ਗਿੱਦੜ ਹੈ, ਗਿੱਦੜਾਂ ਵਾਲੇ ਇਹਨਾਂ ਨੇ ਭੇਸ ਧਾਰਨ ਕੀਤੇ, ਇਹਨਾਂ ਨੇ ਭੇਖ ਧਾਰਨ ਕੀਤੇ, ਸਿੰਘ ਨਹੀਂ।
ਤੇ ਇਹ ਗੱਲ ਨੂੰ ਸੁਣ ਕਰਕੇ ਤਦੋਂ ਫਿਰ ਸਿੰਘਾਂ ਸੂਰਮਿਆਂ ਦਾ ਜਿਹੜਾ ਖੂਨ ਸੀ ਉਸਨੇ ਉਬਾਲਾ ਮਾਰਿਆ, ਅਣਖੀ ਸੂਰਮਿਆਂ ਦਾ। ਤੇ ਉਹ ਫਿਰ ਜੰਗਲ ਦੇ ਵਿੱਚੋਂ ਬਾਹਰ ਨਿਕਲ ਕਰਕੇ ਰਸਤੇ ਤੇ ਆਏ ਤੇ ਉਹਨਾਂ ਨੇ ਇੱਥੇ ਨਾਕਾਬੰਦੀ ਕਰ ਦਿੱਤੀ। ਕਹਿੰਦੇ ਜਿਹੜਾ ਇੱਥੋਂ ਲੰਘੇਗਾ ਉਹ ਟੈਕਸ ਦੇ ਕਰਕੇ ਜਾਵੇਗਾ।
ਇਹ ਬਾਬਾ ਜੀ, ਤਸਵੀਰ ਜਿਹੜੀ ਉਹੀ ਹੈ, ਮੈਂ ਮਾਫੀ ਚਾਹੁੰਦਾ ਟੋਕਣ ਦੀ, ਲੇਕਿਨ ਇਸ ਤਰੀਕੇ ਨਾਲ ਝੁਕਾ ਕੇ ਟੈਕਸ ਲਿਆ ਜਾ ਰਿਹਾ।
ਬਿਲਕੁਲ ਜੀ ਬਿਲਕੁਲ। ਇਹ ਵੇਖੋ ਜਿਹੜੀਆਂ ਇਹ ਤਸਵੀਰਾਂ ਬਣਾਈਆਂ ਗਈਆਂ ਨਾ, ਜਿਵੇਂ ਪੁਰਾਤਨ ਸਾਡੇ ਮਹਾਂਪੁਰਸ਼ਾਂ ਦੇ ਜਿਹੜੇ ਇਤਿਹਾਸ ਜਿਨ੍ਹਾਂ ਨੇ ਸਤਪੁਰਸ਼ਾਂ ਨੇ ਲਿਖਿਆ, ਉਹ ਜਿਹੜੇ ਇਤਿਹਾਸ ਆ ਉਹਨਾਂ ਨੂੰ ਪੜ੍ਹ ਕਰਕੇ ਇਹ ਜਿਹੜੀਆਂ ਤਸਵੀਰਾਂ, ਇਹ ਸਥਾਨ ਜਿਹੜੇ ਨੇ ਉਹ ਬਣੇ ਨੇ।
ਇੱਕ ਗੀਤ ਬੜਾ ਚੱਲਦਾ, ਬਾਬਾ ਬੋਤਾ ਤੇ ਬਾਬਾ ਗਰਜਾ ਮੁਗਲੇ ਪੜਨੇ ਪਾਏ, ਸ਼ਾਇਦ ਇਹ ਪੜਨੇ ਪਾਉਣ ਦੀਆਂ ਤਸਵੀਰਾਂ ਹੀ ਆ, ਝੁਕਾ ਕੇ ਟੈਕਸ ਲੈ ਰਹੇ ਆ।
ਬਿਲਕੁਲ ਜੀ, ਆਪ ਵੇਖ ਸਕਦੇ ਜੇ। ਉਸ ਸਮੇਂ ਇਤਿਹਾਸ ਦੇ ਵਿੱਚ ਇਹ ਵੀ ਆਉਂਦਾ, ਕਹਿੰਦੇ ਨਾਲੇ ਟੈਕਸ ਉਗਰਾਉਂਦੇ ਸਨ, ਨਾਲੇ ਲਕੀਰਾਂ ਕਢਾਉਂਦੇ ਸਨ।
ਕੀ ਬਾਤ ਹੈ।
ਤੇ ਉਦੋਂ ਫਿਰ ਇਹ ਸੂਰਮਿਆਂ ਦੀਆਂ ਜਿਹੜੀਆਂ ਇਹ ਵਾਰਤਾਂ ਨੇ, ਇਹ ਫਿਰ ਇਸ ਸਥਾਨ ਤੇ ਉਹਨਾਂ ਨੇ ਨਾਕਾਬੰਦੀ ਕਰ ਦਿੱਤੀ। 10-12 ਦਿਨ ਜਿਹੜਾ ਟੈਕਸ ਉਗਰਾਉਂਦੇ ਸਨ ਤੇ ਜਿਹੜਾ ਕੋਈ ਪੁੱਛਦਾ, ਕਹਿੰਦੇ ਇਹ ਖਾਲਸਾ ਰਾਜ ਆ ਗਿਆ। ਇਹ ਖਾਲਸਾ ਰਾਜ, ਕਿਉਂਕਿ ਜਦੋਂ ਆਪਣੇ ਕੋਈ ਵੀ ਰਸਤੇ ਦੇ ਵਿੱਚ ਸੜਕਾਂ ਤੇ ਟੈਕਸ ਲੱਗੇ ਨੇ, ਉਹ ਆਪਣੀ ਸਰਕਾਰ ਹਕੂਮਤ ਉਹ ਉਗਰਾਉਂਦੀ ਹੈ, ਭਾਵੇਂ ਤਕਰੀਬਨ ਠੇਕੇ ਤੌਰ ਤੇ ਜਿੱਦਾਂ ਵੀ ਚੱਲਦੇ ਨੇ, ਤੇ ਉਹ ਜਿਹੜਾ ਸਰਕਾਰ ਉਹ ਟੈਕਸ ਉਗਰਾਉਂਦੀ ਹੈ। ਤੇ ਕਹਿੰਦੇ ਖਾਲਸਾ ਰਾਜ ਹੈ, ਸਾਡੀ ਸਰਕਾਰ ਹੈ ਤੇ ਸਾਨੂੰ ਟੈਕਸ ਦੇ ਕਰਕੇ ਰਾਹ ਥਾਣੀ ਲੰਘੋ।
ਕੀ ਬਾਤ ਹੈ।
ਤੇ ਤਦੋਂ 10-12 ਦਿਨ ਤਕਰੀਬਨ baba bota singh, baba Garja Singh ji ਇਸ ਸਥਾਨ ਤੇ ਟੈਕਸ ਜਿਹੜਾ ਸੀ ਉਹ ਲੈਂਦੇ ਰਹੇ ਮੁਗਲਾਂ ਤੋਂ ਲੰਘਦੇ ਆਉਂਦਿਆਂ, ਤੇ ਨਾਲੇ ਉਹਨਾਂ ਦੀਆਂ ਲਕੀਰਾਂ ਕਢਾਉਂਦੇ, ਨਾਲੇ ਉਹਨਾਂ ਨੂੰ ਝੁਕਾ ਕਰਕੇ, ਕਹਿੰਦੇ ਜਿਹੜੀਆਂ ਟੋਪੀਆਂ ਪਾਈਆਂ ਹੁੰਦੀਆਂ ਸੀ ਨਾ, ਟੋਪੀਆਂ ਲੁਹਾ ਦਿੰਦੇ, ਕਹਿੰਦੇ ਟੋਪੀਆਂ ਲਾਹ ਕਰਕੇ ਤੇ ਥੱਲੇ ਪੈਸੇ ਰੱਖ ਕੇ ਜਾਓ। ਤੇ ਤਦੋਂ ਫਿਰ ਜੋ ਜ਼ਕਰੀਆ ਖਾਨ ਨੂੰ baba bota singh ਤੇ baba garja singh ਨੇ ਚਿੱਠੀ ਵੀ ਲਿਖੀ।
ਕੀ ਬਾਤ।
ਉਸ ਚਿੱਠੀ ਦੇ ਵਿੱਚ ਲਿਖਦੇ ਹਨ, ਕਹਿੰਦੇ ਚਿੱਠੀ ਲਿਖੇ ਸਿੰਘ ਬੋਤਾ, ਹੱਥ ਸੋ ਸੋਟਾ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੀਂ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈ ਸਿੰਘ ਬੋਤਾ। ਉਹ ਜਿਹੜਾ ਜ਼ਕਰੀਆ ਖਾਨ ਸੀ, ਤੇ ਤਦੋਂ ਜਦੋਂ ਉਸ ਨੂੰ ਇਸ ਤਰ੍ਹਾਂ ਦਾ ਮਿਹਣਾ ਵੱਜਾ, ਕਿਉਂਕਿ ਮੌਕੇ ਦੀ ਹਕੂਮਤ ਦਾ ਉਹ ਬਾਦਸ਼ਾਹ ਸੀ, ਉਹ ਇਸ ਨੂੰ ਸਾਰਾ ਕਵਰ ਕਰਿਆ ਕਰਦਾ ਸੀ ਇਸ ਏਰੀਏ ਨੂੰ। ਜਦੋਂ ਇਸ ਤਰ੍ਹਾਂ ਦਾ ਮਿਹਣਾ ਵੱਜਾ, ਤਦੋਂ ਫਿਰ ਉਸਨੇ ਜਿਹੜੀਆਂ ਉੱਥੋਂ ਫੌਜਾਂ ਸੀ, ਕਹਿੰਦੇ ਪਹਿਲਾਂ ਉਹਨਾਂ ਜਿਹੜੇ ਲੰਘਿਆ ਕਰਦੇ ਸਨ ਨਾ, ਜਿਨ੍ਹਾਂ ਨੇ ਚਿੱਠੀ ਦਿੱਤੀ ਅਗਾੜੀ, ਉਹਨਾਂ ਨੂੰ ਉਹਨੇ ਪੁੱਛਿਆ ਵੀ, ਕਹਿੰਦੇ ਕਿੰਨੇ ਕੁ ਜਾਣੇ ਨੇ ਉਹ? ਕਹਿੰਦੇ ਦੋ ਹੀ ਹੈ ਜੀ। ਜਦੋਂ ਇਸ ਤਰ੍ਹਾਂ ਫਿਰ ਆਖਿਆ ਵੀ ਦੋ ਹੀ ਹੈ, ਫਿਰ ਉਹਨਾਂ ਨੂੰ ਹੋਰ ਥੋੜ੍ਹਾ ਹੋਇਆ ਕਿ ਸ਼ਰਮਸ਼ਾਰ ਵਾਲੀ ਗੱਲ ਹੈ ਕਿ ਦੋ ਜਾਣੇ ਮੌਕੇ ਦੀ ਹਕੂਮਤ ਨੂੰ ਵੰਗਾਰ ਪਾ ਰਹੇ ਨੇ।
ਪਰ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਗੁਰੂ ਗੋਬਿੰਦ ਸਿੰਘ ਨੇ ਜਦੋਂ ਫੌਜ ਤਿਆਰ ਕੀਤੀ ਸੀ ਉਦੋਂ ਇਹੀ ਕਿਹਾ ਸੀਗਾ ਕਿ 1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ।
ਬਿਲਕੁਲ
ਇਹਦੇ ਚਿੜਿਆਂ ਨਾਲ ਬਾਜ ਲਾਉਣ ਵਾਲੀ ਕੌਮ ਸੀਗੀ, ਸ਼ਾਇਦ ਇਹਨਾਂ ਚੀਜ਼ਾਂ ਤੋਂ ਜਾਣੂ ਨਹੀਂ ਸੀ ਮੁਗਲ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਵੇਖੋ, ਜੋ ਸਤਿਗੁਰੂ ਨੇ ਬਚਨ ਲਿਖੇ ਹੈ ਨਾ, ਉਹ ਫਿਰ ਸਿੰਘਾਂ ਨੇ ਕਰਕੇ ਵਿਖਾਏ ਹੈ ਕਿ ਜੇ 1.25 ਲੱਖ ਨਾਲ ਮੁਕਾਬਲਾ ਜੇ ਸਤਿਗੁਰੂ ਨੇ ਆਖਿਆ ਵੀ ਮੈਂ ਕਰਾ ਸਕਦਾ, ਤੇ ਉਹ ਇਹਨਾਂ ਵਰਗਿਆਂ ਮਹਾਂਪੁਰਸ਼ਾਂ ਨੇ ਕਰਕੇ ਵਿਖਾਇਆ ਏ।
ਕਰਕੇ ਦਿਖਾਇਆ।
ਇਹ ਆਪਾਂ ਤੁਸੀਂ ਇਤਿਹਾਸ ਵੇਖ ਸਕਦੇ। ਫਿਰ ਤਦੋਂ ਉਹਨੇ ਲਾਹੌਰ ਦੇ ਜਿਹੜੀ ਫੌਜ ਸੀ, ਉਹ ਫੌਜ ਇਸ ਸਥਾਨ ਤੇ ਭੇਜੀ।
ਇਸ ਸਥਾਨ ਤੇ ਜਦੋਂ ਫੌਜ ਭੇਜੀ ਤੇ baba bota singh ਤੇ baba garja singh ji ਦੋਨਾਂ ਨੇ ਪਿੱਠ ਜੋੜ ਕਰਕੇ ਇਸ ਸਥਾਨ ਤੇ ਜਿਹੜੀ ਸ਼ਹੀਦੀ ਹੈ ਉਹ ਪ੍ਰਾਪਤ ਕੀਤੀ।
ਉਹ ਬਾਬਾ ਜੀ, ਉਹ ਮੁਕਾਬਲੇ ਦੀਆਂ ਤਸਵੀਰਾਂ ਨੇ ਨਾਲ ਨਾਲ ਆਪਾਂ ਤੁਰਦੇ ਫਿਰਦੇ ਮੁਕਾਬਲਾ ਦਿਖਾ ਦਿੰਦੇ ਆ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਇਹ ਜਦੋਂ ਜੰਗ ਚੱਲ ਰਹੀ ਸੀਗੀ ਮੁਗਲਾਂ ਦੇ ਨਾਲ। ਕੀ ਬਾਤ ਹੈ।
ਉਹ ਜਿਹੜੀ ਉਹ ਪੰਕਤੀ ਲਿਖੀ ਹੈ ਨਾ, ਸਿੰਘ ਬੋਤਾ ਹੱਥ ਹੈ ਸੋਟਾ, ਉਹ ਉਸੇ ਤਰ੍ਹਾਂ ਬਿਲਕੁਲ ਬਿਆਨ ਕੀਤਾ।
ਹਾਂ ਬਿਲਕੁਲ, ਹੱਥ ਵਿੱਚ ਸੋਟਾ, ਕੀ ਬਾਤ ਹੈ।
ਬਿਲਕੁਲ ਜੀ, ਬਿਲਕੁਲ, ਬਾਬਾ ਬੋਤਾ ਸਿੰਘ।
ਤਸਵੀਰਾਂ ਤੁਸੀਂ ਸੰਗਤ ਜੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹੱਥ ਵਿੱਚ ਸੋਟਾ ਹੈ ਤੇ ਉਧਰੋਂ ਜਿਹੜਾ ਮੁਕਾਬਲਾ ਚੱਲ ਰਿਹਾ ਮੁਗਲਾਂ ਦੇ ਨਾਲ।
ਬਿਲਕੁਲ ਜੀ, ਬਿਲਕੁਲ। ਇਹ ਵੇਖੋ ਜਿੱਦਾਂ ਮਹਾਂਪੁਰਸ਼ਾਂ ਨੇ ਇਹ ਬਿਲਕੁਲ ਹੂਬਹੂ ਉਸੇ ਤਰ੍ਹਾਂ ਜਿਵੇਂ ਸਾਡੇ ਪੁਰਾਤਨ ਇਤਿਹਾਸ ਦੇ ਵਿੱਚ ਵਿਦਵਾਨਾਂ ਨੇ ਜੋ ਖੋਜਾਂ ਕਰਕੇ ਪੁਰਾਣੇ ਬਜ਼ੁਰਗਾਂ ਤੋਂ ਸੁਣ ਕਰਕੇ ਜਿਹੜੇ ਇਤਿਹਾਸ ਲਿਖੇ ਨੇ, ਇਹ ਮਹਾਂਪੁਰਸ਼ਾਂ ਨੇ ਬਿਲਕੁਲ ਉਸੇ ਤਰ੍ਹਾਂ ਹੂਬਹੂ ਹੀ ਇਹ ਜਿਹੜੀਆਂ ਤਸਵੀਰਾਂ ਨੇ ਉਹ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਵਿਖਾਉਣ ਵਾਸਤੇ, ਜਿਵੇਂ ਛੋਟੇ ਬੱਚੇ ਸਨ ਸਾਡੇ, ਉਹ ਛੋਟੇ ਬੱਚੇ ਵੀ ਇਹਨਾਂ ਵਾਸਤੇ, ਕਿਉਂਕਿ ਉਹ ਵੇਖੋ ਉਹਨਾਂ ਨੂੰ ਪੜ੍ਹ ਕਰਕੇ ਉਹਨਾਂ ਇਤਿਹਾਸ ਨਹੀਂ ਪਤਾ ਲੱਗੂ ਜਿੰਨਾ ਉਹ ਦ੍ਰਿਸ਼ ਨੂੰ ਵੇਖ ਕਰਕੇ।
ਬਾਬਾ ਜੀ, ਪਰ ਇੰਨਾ ਵੱਡਾ ਇਤਿਹਾਸ ਜੁੜਦਾ ਹੈ, ਕਹਿੰਦੇ ਮੁਗਲ ਸੀਗੇ ਚਾਹੇ ਅੰਗਰੇਜ਼ ਸੀਗੇ, ਜਦੋਂ ਉਹਨਾਂ ਨੇ ਪਾੜ ਪਾਉਣੀ ਸੀ, ਲੜਾਉਣਾ ਸੀਗਾ, ਕਹਿੰਦੇ ਇਤਿਹਾਸ ਖੋਹਣ ਦੀ ਕੋਸ਼ਿਸ਼ ਕਰਦੇ ਸੀਗੇ। ਕਹਿੰਦੇ ਉਹਨਾਂ ਨੇ ਤੱਥ ਕੱਢੇ, ਗੱਲਾਂ ਬਾਤਾਂ ਚੱਲੀਆਂ ਕਿ ਕੀ ਇਹਨਾਂ ਲੋਕਾਂ ਦੇ ਵਿੱਚ ਕੀ ਹੈਗਾ ਜਿਹੜਾ ਦਸਤਾਰ ਨਹੀਂ ਦਿੰਦੇ, ਜਿਹੜਾ ਆਪਣਾ ਧਰਮ ਨਹੀਂ ਛੱਡਦੇ, ਉਧਰੋਂ ਜਨੇਊ ਨਹੀਂ ਦੇ ਰਹੇ, ਕੁਰਬਾਨੀਆਂ ਹੋਈ ਜਾ ਰਹੀਆਂ ਨੇ। ਸੋ ਉਦੋਂ ਕਹਿੰਦੇ ਪਤਾ ਲੱਗਾ ਕਿ ਲੋਕ ਇਤਿਹਾਸ ਪੜ੍ਹਦੇ ਨੇ ਤੇ ਆਪਣੇ ਬਜ਼ੁਰਗਾਂ ਦਾ, ਇਹਨਾਂ ਨੇ ਆਪਣੇ ਵੱਡਿਆਂ ਦਾ ਇਤਿਹਾਸ ਪੜ੍ਹਦੇ ਆ।
ਬਿਲਕੁਲ ਜੀ, ਬਿਲਕੁਲ।
ਜਦੋਂ ਇਤਿਹਾਸ ਪੜ੍ਹਦੇ ਖੂਨ ਉਬਾਲੇ ਮਾਰਦਾ ਤੇ ਫਿਰ ਇਹ ਡਰਦੇ ਨਹੀਂ ਕੁਰਬਾਨੀਆਂ ਤੋਂ, ਸ਼ਹੀਦੀਆਂ ਤੋਂ, ਤੇ ਫਿਰ ਚਾਹੇ ਇਹਨਾਂ ਨੂੰ ਆਪਣੀ ਮੌਤ ਦੀ ਬਾਜ਼ੀ ਲਾਣੀ ਪੈ ਜਾਵੇ, ਆਪਣੇ ਜਿਹੜੇ ਧਰਮ ਦੇ ਪੱਕੇ ਨੇ। ਤੇ ਇਸ ਤਰੀਕੇ ਦਾ ਇਤਿਹਾਸ ਹੈ, ਐਡਾ ਵੱਡਾ ਇਤਿਹਾਸ ਹੈ।
ਹਾਂਜੀ ਹਾਂ,
ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਨੌਜਵਾਨ ਪੀੜ੍ਹੀ ਬਹੁਤ ਦੇਖਦੀ ਹੈ ਤੁਹਾਨੂੰ।
ਬਿਲਕੁਲ ਜੀ। ਇਹ ਸਾਡੀ ਇਹੋ ਹੀ ਬੇਨਤੀ ਹੈ, ਸਾਡੇ ਜਿਹੜੇ ਨੌਜਵਾਨ ਨੇ, ਇਕੱਲੇ ਨੌਜਵਾਨ ਹੀ ਨਹੀਂ ਸਗੋਂ ਜਿਹੜੇ ਬਜ਼ੁਰਗ ਹੈ ਉਹ ਵੀ ਇਤਿਹਾਸ ਨੂੰ ਭੁੱਲ ਗਏ।
ਹੂੰ
ਕਿਉਂਕਿ ਵੇਖੋ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੇ ਅਗਾੜੀ ਇਤਿਹਾਸ, ਕਿਉਂਕਿ ਪੁਰਾਤਨ ਜਦੋਂ ਸੁਣੀਦਾ ਨਾ, ਕਹਿੰਦੇ ਘਰੇ ਜਿਹੜੇ ਬਜ਼ੁਰਗ ਸੀ ਉਹ ਆਪਣੇ ਬੱਚਿਆਂ ਨੂੰ ਲਾਗੇ ਬਹਾ ਲੈਂਦੇ ਸੀ ਅਤੇ ਜਿਹੜੀਆਂ ਪੁਰਾਤਨ ਸਾਖੀਆਂ ਉਹ ਸੁਣਾਇਆ ਕਰਦੇ ਸੀ।
ਹੂੰ ਹੂੰ ਸੁਣਾਇਆ ਕਿਆ ਬਾਤ
ਹੁਣ ਵਾਲੇ ਸਾਡੇ ਜਿਹੜੇ ਬਜ਼ੁਰਗ ਆ ਉਹ ਵੀ ਫੋਨ ਚਲਾਉਂਦੇ ਨੇ, ਉਹਨਾਂ ਨੂੰ ਵੇਖ ਕਰਕੇ ਅਗਾੜੀ ਸਾਡੇ ਬੱਚੇ ਅਤੇ ਨੌਜਵਾਨ ਦੀ ਪੀੜ੍ਹੀ ਦੇ ਵੇਖੋ ਉਹਨਾਂ ਦੀ ਮਨ ਮਰਜ਼ੀ ਹੈ ਅਤੇ ਉਹ ਮਰਜ਼ੀ ਦੇ ਨਾਲ ਅਤੇ ਪਰ ਜਿਹੜੇ ਆਉਣ ਵਾਲੇ ਬੱਚੇ ਨੇ, ਕਦੀ ਦਾਦੇ ਨੇ ਅਤੇ ਕਦੀ ਦਾਦੀ ਨੇ ਪੁਰਾਣੇ ਇਤਿਹਾਸ ਦੀਆਂ ਗੱਲਾਂ ਪੋਤਰਿਆਂ ਨੂੰ ਸੁਣਾਈਆਂ ਨਹੀਂ, ਅਤੇ ਫਿਰ ਉਹ ਇਸ ਤਰ੍ਹਾਂ ਕਿਵੇਂ ਆਉਣਗੇ?
ਹੈ। ਬੱਚੇ ਵੀ ਫੋਨ ਇਤਿਹਾਸ ਭੁੱਲਦੇ ਜਾਵਾਂਗੇ।
ਬਿਲਕੁਲ ਜੀ, ਬਿਲਕੁਲ ਜੀ। ਅਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਿਹੜੇ ਜਿੰਨੇ ਵੀ ਬਜ਼ੁਰਗ ਨੇ, ਜਿੰਨੇ ਨੌਜਵਾਨ ਨੇ, ਉਹ ਆਪਣੇ ਸਾਰੇ ਪਰਿਵਾਰ ਦੇ ਸਮੇਤ ਬੱਚਿਆਂ ਨੂੰ ਲੈ ਕਰਕੇ ਜਿਵੇਂ ਸ਼ਹੀਦਾਂ ਦੇ ਸਥਾਨ ਨੇ, ਸਾਡੇ ਸਤਿਗੁਰੂਆਂ ਦੇ ਸਥਾਨ ਨੇ, ਜਿੱਥੇ ਜਿਸ ਸਥਾਨਾਂ 'ਤੇ ਸਤਿਗੁਰੂ ਨੇ ਕੌਤਕ ਕੀਤੇ ਨੇ ਜਾਂ ਮਹਾਂਪੁਰਸ਼ਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਸ਼ਹੀਦਾਂ ਸਿੰਘਾਂ ਨੇ, ਅਤੇ ਇਹੋ ਬੇਨਤੀ ਹੈ ਕਿ ਉਸ ਸਥਾਨ 'ਤੇ ਜਾ ਕਰਕੇ ਉਸ ਸਥਾਨ ਦੇ ਦਰਸ਼ਨ ਕਰੋ, ਉੱਥੋਂ ਦੇ ਇਤਿਹਾਸ ਨੂੰ ਪੜ੍ਹੋ ਅਤੇ ਪੜ੍ਹ ਕਰਕੇ ਉਹਦੀ ਕਮਾਈ ਕਰੋ।
ਬਾਬਾ ਜੀ, ਜਿਹੜਾ ਰਸਤਾ ਜਾ ਰਿਹਾ ਇਸ ਨਾਲ ਵੀ ਕੋਈ ਵੱਡਾ ਇਤਿਹਾਸ ਜੁੜਦਾ ਹੈ। ਰਸਤੇ ਜਦੋਂ ਤੁਸੀਂ ਦੱਸਿਆ ਸੀਗਾ ਕਿੱਧਰ ਨੂੰ ਜਾਂਦੇ ਸੀਗੇ ਉਧਰੋਂ ਇੱਧਰ?
ਇਹ ਬਿਲਕੁਲ ਜੀ, ਇਹ ਜਿਹੜਾ ਰਸਤਾ ਏ ਇਹੋ ਹੀ ਆਪ ਜੀ ਵੇਖੋਗੇ ਝਬਾਲ ਤੋਂ ਸਿੱਧੀ ਇਹ ਜਿਹੜੀ ਸੜਕ ਹੈ ਉਹ ਅਟਾਰੀ ਵੱਲ ਨੂੰ ਚਲੇ ਜਾਂਦੀ ਹੈ।
ਹਾਂ,
ਇਹ ਜਿਹੜਾ ਉਹ ਪੁਰਾਣਾ ਰਸਤਾ ਹੈ ਉਹੀ ਰਸਤਾ ਹੈ।
ਇਹ ਜੰਗਲ ਸੀਗਾ ਸਾਰਾ ਆਲੇ ਦੁਆਲੇ।
ਬਿਲਕੁਲ, ਇਹ ਜਿਹੜਾ ਏਰੀਆ ਸੀ ਇਹ ਬਾਅਦ ਦੇ ਵਿੱਚ ਆਬਾਦ ਹੋਇਆ, ਇਹ ਸਾਰਾ ਜੰਗਲ ਏਰੀਆ ਸੀ।
ਮੁਕਾਬਲਾ ਵੀ ਇੱਥੇ ਹੋਇਆ, ਟੈਕਸ ਦੀ ਉਗਰਾਹੀ ਵੀ ਇੱਥੇ ਤੇ ਬਾਅਦ ਸ਼ਹੀਦੀ ਵੀ ਇੱਥੇ ਪਾਈ ਗਈ।
ਹਾਂਜੀ ਹਾਂਜੀ, ਇੱਥੇ ਹੀ ਵੇਖੋ ਜਿੱਦਾਂ ਇਤਿਹਾਸ ਪੁਰਾਣੇ ਗ੍ਰੰਥਾਂ ਦੇ ਵਿੱਚ, ਕਿਉਂਕਿ ਬਹੁਤਾ ਜਿਹੜਾ ਇਤਿਹਾਸ ਹੈ ਉਹ ਨਹੀਂ, ਪਰ ਜਿੰਨਾ ਕੁ ਇਤਿਹਾਸ ਮਿਲਦਾ ਉਸ ਦੇ ਹਿਸਾਬ ਨਾਲ ਇਹ ਜਿਹੜਾ ਸਥਾਨ ਹੈ ਇਹ ਮਹਾਂਪੁਰਸ਼ਾਂ ਦਾ ਮੰਨਿਆ ਜਾਂਦਾ ਕਿ ਇਸ ਸਥਾਨ ਦੇ ਉੱਤੇ ਜਿਹੜੀ ਸ਼ਹੀਦੀ ਉਹਨਾਂ ਨੇ ਪਾਈ ਸੀ। ਤੇ ਹੁਣ ਇਹ ਆਪ ਜੀ ਵੇਖ ਸਕਦੇ ਹੋ, ਜਿਹੜੇ ਬਾਬਾ ਜਗਤਾਰ ਸਿੰਘ, ਬਾਬਾ ਮਹਿੰਦਰ ਸਿੰਘ ਜੀ ਤਰਨਤਾਰਨ ਵਾਲੇ ਮਹਾਂਪੁਰਸ਼ ਨੇ, ਉਹਨਾਂ ਨੇ ਬੱਚਿਆਂ ਵਾਸਤੇ ਅਕੈਡਮੀ ਵੀ ਬਣਾਈ ਹੈ, ਗੁਰੂ ਨਾਨਕ ਦੇਵ ਅਕੈਡਮੀ। ਹੁਣ ਇਹ ਚੈਰੀਟੇਬਲ ਹਸਪੀਟਲ ਬਣ ਰਿਹਾ ਹੈ। ਇਹ ਮਹਾਂਪੁਰਸ਼ਾਂ ਦੀ ਜਿਹੜੀ ਸ਼ਹੀਦੀ ਉਹਦੇ ਸਮਰਪਿਤ ਹੀ।
ਉਹਦੇ 'ਚ ਸਮਰਪਿਤ ਹੀ ਹੈ।
ਬਿਲਕੁਲ ਜੀ, ਵੇਖੋ ਜੇ ਇੱਥੇ ਮਹਾਂਪੁਰਸ਼ ਸ਼ਹੀਦੀ ਨਾ ਦਿੰਦੇ ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਇਹ ਅਕੈਡਮੀ ਬੱਚਿਆਂ ਵਾਸਤੇ ਵੀ ਨਹੀਂ ਬਣਨੀ ਸੀ, ਇੱਥੇ ਹਸਪੀਟਲ ਵੀ ਨਹੀਂ ਬਣਨਾ ਸੀ। ਤੇ ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਿੱਥੇ ਜਿੱਥੇ ਚਰਨ ਪਏ ਨੇ ਉੱਥੇ ਉੱਥੇ ਅੱਜ ਲੰਗਰ ਭੰਡਾਰੇ ਵੀ ਚੱਲਦੇ ਆ, ਸੰਗਤਾਂ ਆਉਂਦੀਆਂ ਨੇ।
ਹੁਣ ਇਹ ਜਿਹੜੀ ਸਾਰੀ ਜ਼ਮੀਨ ਹੈ ਨਾ, ਇਹ ਜਿਹੜੀ ਕਹਿੰਦੇ ਪਹਿਲਾਂ ਜ਼ਮੀਨ ਗੁਰਦੁਆਰੇ ਦੀ ਬਹੁਤ ਥੋੜ੍ਹੀ ਸੀ, ਸੀਮਿਤ ਥੋੜ੍ਹੀ ਜਿਹੀ ਸੀ, ਇੱਥੋਂ ਇੱਕ ਪਹੀਆ ਜਾਂਦਾ ਹੁੰਦਾ ਸੀ ਪਿੱਛੇ ਗੁਰਦੁਆਰੇ ਨੂੰ। ਤੇ ਹੁਣ ਇਹ ਮਹਾਂਪੁਰਸ਼ਾਂ ਨੇ ਸਾਰੀ ਜਿੰਨੀ ਵੀ ਜ਼ਮੀਨ ਹੈ ਇਹ ਸਾਰੀ ਆਪ ਪੈਸੇ ਦੇ ਕਰਕੇ ਮੁੱਲ ਖਰੀਦੀ ਹੈ ਮਹਾਂਪੁਰਸ਼ਾਂ ਨੇ।
ਕਿਆ ਬਾਤ।
ਜਿੰਨੀ ਵੀ ਇਹ ਸਾਰੀ ਜ਼ਮੀਨ ਹੈ, ਇਹ ਬਾਬਾ ਜਗਤਾਰ ਸਿੰਘ ਹੁਣਾਂ ਮਹਾਂਪੁਰਸ਼ਾਂ ਨੇ ਇਹ ਜਿਹੜੀ ਸਾਰੀ ਜ਼ਮੀਨ ਹੈ ਉਹ ਖਰੀਦ ਕਰਕੇ ਤੇ ਫਿਰ ਇੱਡਾ ਵੱਡਾ ਵਿਸ਼ਾਲ guurdwara sahib, ਨਾਲ ਸਕੂਲ, ਨਾਲ ਇਹ ਹਸਪੀਟਲ ਬਣ ਰਿਹਾ ਹੈ।
ਹਸਪਤਾਲ। ਕਿਆ।